ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਹਾਂ second hand. Second hand tractor ਤੇ ਜੋ ਕੰਡੀਸ਼ਨ ਹੋਊਗੀ ਬਿਲਕੁਲ ਸੱਚ ਤੇ ਸਾਫ਼ ਸੁਥਰੀ ਦੱਸੀ ਜਾਊਗੀ। ਆਪਣੇ ਨਾਲ ਵੀਰਾ ਹੈਗਾ ਰਾਜਵਿੰਦਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਕਿਸਾਨ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਤਾਂ ਆਪਾਂ ਆਪਣਾ ਐਡਰੈਸ ਹੀ ਦੱਸ ਦਈਏ ਵੀਰੇ।
ਆਪਣਾ ਐਡਰੈਸ ਹੈਗਾ ਜੀ Dhaliwal tractors, Kotkapura road, near over bridge.
ਹਾਂਜੀ, ਠੀਕ ਹੈ ਜੀ। ਮਤਲਬ ਬ੍ਰਿਜ ਤੋਂ ਪਹਿਲਾਂ ਹੀ ਆਪਣਾ ਸਟਾਰਟ ਹੋ ਜਾਣਾ।
ਹਾਂਜੀ, ਮੋਗਾ। ਹਾਂਜੀ ਹਾਂਜੀ, ਬਾਘਾ ਪੁਰਾਣਾ ਰੋਡ ਵੀ ਵੱਜਦਾ ਇਹ ਤੇ ਕੋਟਕਪੂਰਾ ਬਾਈਪਾਸ ਵੀ ਕਹਿ ਦਿੰਦੇ ਆ ਇਹਨੂੰ।
ਠੀਕ ਆ ਵੀਰੇ।
ਹਾਂਜੀ
ਇਹ ਆਪਣਾ ਆ ਗਿਆ sonalika।
ਹਾਂਜੀ।
ਇਹ ਕਿੰਨਾ ਮਾਡਲ ਆ ਜੀ?
ਇਹ 21 ਮਾਡਲ ਆ ਜੀ, ਇਹ RX 50 ਗਾ, ਤਿੰਨ Cylinder ਦੇ ਵਿੱਚ ਆ, 3 ਸਪੀਡ ਆ, ਵਿਦ ਚੇਂਜਰ ਗੇਅਰ।
RX। ਠੀਕ ਹੈ ਜੀ। ਅੱਛਾ, ਵਿਦ ਚੇਂਜਰ ਆ।
ਹਾਂਜੀ ਹਾਂਜੀ,
ਆ ਜਾਓ, ਇੱਧਰ ਦੀ ਆ ਜਾਣਾ ਨਾ।
ਚੇਂਜਰ ਗੇਅਰ ਹੈ ਜੀ ਇਹਦਾ।
ਫਿਰ ਤਾਂ ਫੰਕਸ਼ਨ ਸਾਰੇ ਹੀ ਆ ਗਏ ਜੀ। ਇਹ ਕਿੰਨੇ HP ਚ ਵੀਰੇ ਆ ਜਾਂਦਾ?
ਹਾਂਜੀ, ਇਹ 52 ਦੀ ਕੈਟਾਗਰੀ ਦਾ ਟਰੈਕਟਰ ਹੈ ਜੀ।
ਠੀਕ ਆ ਵੀਰੇ, ਕਹਿਣ ਦਾ ਮਤਲਬ ਵੱਡਿਆਂ 'ਚ ਹੀ ਆ ਗਿਆ।
ਹਾਂਜੀ ਹਾਂਜੀ।
ਠੀਕ ਆ ਵੀਰੇ, ਕੰਡੀਸ਼ਨ ਸਾਰੀ ਚੈੱਕ ਕਰਾ ਦੇ ਨਾ। ਟਰੈਕਟਰ ਕਿਤੋਂ ਖੁੱਲਿਆ ਹੋਵੇ ਜੀ?
ਨਹੀਂ, ਕਿਤੋਂ ਨਹੀਂ ਖੁੱਲਿਆ, ਤੁਸੀਂ ਚੈੱਕ ਕਰ ਸਕਦੇ ਹੋ ਤੁਸੀਂ ਵੀ।
ਸਾਰਾ ਓਰੀਜਨਲ ਆ।
ਹਾਂਜੀ, ਸਾਰਾ ਓਰੀਜਨਲ ਆ।
ਠੀਕ ਆ ਵੀਰੇ। ਇਹ ਕਿੰਨਾ ਮਾਡਲ ਵੀਰੇ ਦੱਸਿਆ ਜੀ?
ਇਹ 2021 ਮਾਡਲ ਆ ਜੀ, ਲੋਕਲ ਮੋਗੇ ਦਾ ਨੰਬਰ ਆ, PB 29।
2021 29।
ਹਾਂਜੀ,
ਲਓ ਜੀ, ਲੋਕਲ ਨੰਬਰ ਆ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਟਾਇਰ ਵਗੈਰਾ ਦੇਖ ਲਓ। ਟਾਇਰ 90 ਪੈਸੇ ਆਉਣਗੇ ਜੀ,
ਹੈਗੇ ਆ 85 ਪੈਸੇ ਟਾਇਰ ਹੈਗੇ ਨਾਲ ਦੇ ਜੀ, ਨਾਲ ਦੇ ਹੀ ਟਾਇਰ ਆ ਜੀ।
85 90। ਹਾਂ, ਨਾਲ ਦੀ ਹੈ ਜੀ।
ਹਾਂਜੀ, ਨਾਲ ਦੇ ਆ ਜੀ।
ਫਿਰ ਤਾਂ ਕੁਛ ਵੀ ਨਹੀਂ ਚੱਲਿਆ ਹੋਣਾ ਵੀਰੇ।
ਹਾਂਜੀ,
ਹਾਂ, ਇਧਰੋਂ ਵੀ ਦਿਖਾ ਦੇਣਾ ਨੂੰ ਪੰਪ ਪੰਪ ਸਾਰਾ ਕੋਈ ਵੀ। ਟਰੈਕਟਰ ਕਿਤੋਂ ਵੀ ਖੁੱਲਿਆ ਨਹੀਂ ਹੈਗਾ। ਟਰੈਕਟਰ ਪੂਰਾ ਕਾਇਮ ਆ, ਕਿਸੇ ਵੀ ਵੀਰ ਨੇ ਖਰੀਦਣਾ। ਇਹਦਾ ਵੀਰ ਜੀ ਪ੍ਰਾਈਸ ਆਪਾਂ
ਇਹਦਾ ਪ੍ਰਾਈਸ ਹੈਗਾ ਜੀ 5,10,000 ਰੁਪਈਆ ਜੀ।
ਮਾਨਤਾਨ ਹੋ ਜੂ।
ਮਾਨਤਾਨ ਹੋ ਜਾਊਗਾ ਮੌਕੇ ਤੇ ਜੀ।
ਠੀਕ ਹੈ ਜੀ। ਲਓ ਜੀ ਕਿਸਾਨ ਵੀਰੋ, ਮਾਨਤਾਨ ਹੋ ਜੂ। ਲਓ ਜੀ, ਅੱਗੇ ਆ ਗਿਆ ਆਪਣਾ ਫ੍ਰੀ ਵਾਲਾ ਚੱਲਣ ਵਾਲਾ, ਜਿਹੜਾ ਤੇਲ ਹੀ ਨਹੀਂ ਖਾਂਦਾ। ਇੱਕ ਸਿਲੰਡਰ ਹੀ ਆ ਨਾ ਜੀ?
ਹਾਂਜੀ, ਇੱਕ ਸਿਲੰਡਰ ਹੈ ਜੀ।
ਇੱਕ ਸਿਲੰਡਰ। ਇਹ ਕਿੰਨਾ ਮਾਡਲ ਆ ਜੀ?
ਇਹ 2009 ਮਾਡਲ ਹੈ ਜੀ।
2009 ਟਰੈਕਟਰ।
ਹਾਂਜੀ
ਇਹ ਵੀ ਸ਼ੋਅ ਤਾਂ ਚਲੋ ਲਾ ਕੇ ਰੱਖੀ ਹੋਣੀ ਹੈ ਨਾ,
ਹਾਂਜੀ, ਬਾਕੀ ਹੈ ਸਾਰਾ ਓਰੀਜਨਲ ਆ ਜਿੰਨਾ ਹੈਗਾ ਜੀ।
ਸਾਰਾ ਓਰੀਜਨਲ ਆ।
ਹਾਂਜੀ,
ਠੀਕ ਆ ਵੀਰੇ, ਠੀਕ ਆ। ਤੇ ਟਰੈਕਟਰ ਦੇ ਟਾਇਰ ਥੋੜੇ ਹਿਸਾਬ ਦੇ ਹੀ ਆ, ਹਿਸਾਬ ਦੇ ਕੀ ਟਾਇਰ ਤਾਂ ਹਾਂ, ਜਿਹੜੀ ਗੱਲ ਹੈਗੀ ਸੋ ਹੈਗੀ ਆ।
ਤਾਂ ਸਹੀ ਹੈ ਜੀ। ਹਾਂਜੀ ਹਾਂਜੀ
ਵੀ ਆਇਸ਼ਰ ਟਰੈਕਟਰ ਆ, ਵਿਚਲਾ ਗੇਅਰ, ਇਹ ਆਪਣੇ ਬਿਨਾ ਪਾਵਰ ਤੋਂ ਨਾ, ਉਦੋਂ ਤਾਂ ਮੈਨੂੰ ਲੱਗਦਾ ਆਏ ਨਹੀਂ ਹੈ ਨਾ ਆਇਸ਼ਰ।
ਹਾਂਜੀ, ਇਹ ਬਿਨਾਂ ਪਾਵਰ ਤੋਂ ਹੀ ਆਉਂਦਾ ਜੀ।
ਹਾਂ, ਸਿੰਪਲ ਆਇਸ਼ਰ ਕਿਸੇ ਵੀ ਮੇਰੇ ਵੀਰ ਭਰਾ ਨੇ ਲੈਣਾ ਹੋਵੇ, ਕਈ ਵੀਰਾਂ ਨੂੰ ਲੋੜ ਹੁੰਦੀ ਆ ਆਪਣੇ ਤੂੜੀ ਤਾੜੀ ਦਾ ਕੰਮ ਕਰਨ ਲਈ, ਕਿਸੇ ਵੀ ਆਪਦੇ ਕਮਰਸ਼ੀਅਲ ਕੰਮ ਲਈ, ਉਹਦੇ ਵਾਸਤੇ ਬੈਸਟ ਹੁੰਦਾ ਟਰਾਲੀ ਲਈ।
ਹਾਂਜੀ,
ਤੇ ਇਹਦਾ ਵੀਰ ਜੀ ਆਪਾਂ ਪ੍ਰਾਈਸ
ਇਹਦਾ ਪ੍ਰਾਈਸ ਹੈਗਾ ਜੀ 1,40,000 ਜੀ।
1,40,000।
ਹਾਂਜੀ,
ਲਓ ਜੀ ਮੇਰੇ ਕਿਸਾਨ ਵੀਰੋ, ਕਿਸੇ ਵੀ ਵੀਰ ਨੂੰ ਇਹ ਚਾਹੀਦਾ ਹੋਇਆ ਤੇ ਜ਼ਰੂਰ ਯਾਦ ਕਰਿਓ ਮੋਗੇ ਦੇ ਵਿੱਚ। ਅੱਗੇ ਆ ਜਾਓ, ਆਪਣਾ ਜੌਨ ਡੀਅਰ 5405। ਇਹ ਕਿੰਨਾ ਮਾਡਲ ਆ ਜੀ?
ਇਹ ਜੀ ਮਾਰਕ ਦਾ 19 ਦਾ ਜੀ, RC ਇਹਦੀ 20 ਦੀ ਆ।
ਠੀਕ ਹੈ, RC 20 ਦੀ ਹੈ ਲਾਸਟ।
ਹਾਂਜੀ, ਲਾਸਟ 'ਚ ਨਿਕਲਿਆ 19 ਦੇ। ਹਾਂਜੀ
ਇਹ ਨਾ ਬੜੇ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਆ ਵੀ 54 5 ਬਿਨਾਂ CRD ਤੋਂ ਆ ਮੋਗੇ ਖੜਾ, ਕਿਸੇ ਵੀ ਮੇਰੇ ਵੀਰ ਨੇ ਲੈਣਾ ਤੇ ਤੁਸੀਂ ਲੈ ਸਕਦੇ ਹੋ। ਬਿਨਾਂ CRD ਤੋਂ, ਸਿੱਧਾ ਬੋਸ਼ ਦੇ ਪੰਪ ਵਾਲਾ, ਮਾਈਕੋ ਦੇ ਪੰਪ ਵਾਲਾ।
ਜਿਹਨੂੰ ਆਪਾਂ ਸਿੱਧਾ ਜੌਂਡੀਅਰ ਕਹਿ ਦਿੰਦੇ ਹਾਂ। ਤੇ ਟਾਇਰ ਇਹਦੇ ਕਿਵੇਂ ਆ ਜੀ?
ਟਾਇਰ ਇਹਦੇ ਨਾਲ ਦੇ ਹੀ ਆ ਜੀ ਚਾਰੋਂ।
ਨਾਲ ਦੀ ਹੈ ਜੀ?
ਹਾਂਜੀ, ਨਾਲ ਦੇ ਆ ਜੀ।
ਫਿਰ ਤਾਂ ਇਹ ਵੀ ਕੁਛ ਨਹੀਂ ਚੱਲਿਆ ਹੋਣਾ, ਹਿਸਾਬ ਦਾ ਹੀ ਚੱਲਿਆ ਹੋਣਾ।
ਨਹੀਂ, ਚੱਲਿਆ ਹਿਸਾਬ ਦਾ ਹੀ ਆ ਜੀ।
ਠੀਕ ਹੈ ਜੀ। ਟਰੈਕਟਰ ਦੀ ਕੰਡੀਸ਼ਨ ਦਿਖਾ ਦੇ ਇਹਨਾਂ ਨੂੰ। ਟਰੈਕਟਰ ਹਾਂ ਜੈਨੂਅਨ ਟੌਪ ਮਾਡਲ ਆ ਮੈਨੂੰ ਲੱਗਦਾ ਨਾ, ਸਟੀਅਰਿੰਗ ਉੱਪਰ ਥੱਲੇ ਹੁੰਦਾ।
ਸਾਰਾ ਜੈਨੂਅਨ ਆ ਟਰੈਕਟਰ, ਕੰਡੀਸ਼ਨ ਤੁਸੀਂ ਚੈੱਕ ਕਰ ਲਓ ਜੀ। ਹਾਂਜੀ, ਟੌਪ ਮਾਡਲ ਆ ਜੀ।
ਹਾਂ, ਟੌਪ ਮਾਡਲ ਆ, ਸਟੀਅਰਿੰਗ ਉੱਪਰ ਥੱਲੇ ਹੁੰਦਾ।
ਹਾਂਜੀ।
ਸਪੀਡਾਂ ਜੌਂਡੀਅਰ ਦੀਆਂ ਪਤਾ ਹੀ ਆ ਆਪਣੇ ਵੀਰਾਂ ਨੂੰ, A B C D, ਚਾਰ ਸਪੀਡਾਂ ਇੱਧਰ, ਤਿੰਨ ਉੱਧਰ ਆ ਗਈਆਂ।
ਹਾਂਜੀ।
ਤੇ ਜਿਹੜੇ ਵੀ ਮੇਰੇ ਵੀਰ ਨੂੰ ਜੌਂਡੀਅਰ ਚਾਹੀਦਾ, ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ ਵੀ ਐਨ ਟਰੈਕਟਰ ਟਨਾ ਟਨ ਆ। ਪਿੱਛੋਂ ਵੀ ਦਰਸ਼ਨ ਕਰਵਾ ਦੇ ਇਹਨਾਂ ਨੂੰ। ਇਹ ਛਤਰੀ ਛੁਤਰੀ ਇਹਦੇ ਨਾਲ ਹੀ ਮਿਲੂ ਵੀਰੇ, ਤੇ ਉਹ ਆਪਣੇ sonalika ਦੇ ਵੀ ਨਾਲ ਹੀ ਉਹਦੀ
ਹਾਂਜੀ, ਨਾਲ ਹੀ ਮਿਲੂਗੀ ਜੀ। ਉਹਦੀ ਵੀ ਨਾਲ ਜੀ, ਜੋ ਸਮਾਨ ਜਿਵੇਂ ਆ ਲੱਗਿਆ ਐਂ ਹੀ ਮਿਲੂਗਾ ਜੀ।
ਇਹ ਸਾਰਾ ਕੁਝ ਮਿਲੂਗਾ।
ਹਾਂਜੀ।
ਹੁੱਕ, ਡੰਡਾ, ਡਰਾਈਵਰ ਆ।
ਹਾਂਜੀ, ਜੋ ਵੀ ਹੁਣ ਤੁਸੀਂ ਫੋਟੋ ਜਾਂ ਵੀਡੀਓ ਲੈ ਰਹੇ ਹੋ, ਇਹਦੇ 'ਚ ਇਦਾਂ ਹੀ ਮਿਲੂਗਾ ਜਦੋਂ ਵੀ ਕੋਈ ਕਸਟਮਰ ਆਊਗਾ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ।
ਇਸ ਟਰੈਕਟਰ ਦਾ ਆਪਾਂ ਨਾ ਰੇਟ ਦੱਸਣਾ ਭੁੱਲ ਗਏ ਸੀਗੇ ਵੀਡੀਓ ਦੇ ਵਿੱਚ, ਤਾਂ ਕਰਕੇ ਮੈਂ ਆਹ ਵਾਲਾ ਸ਼ਾਰਟ ਵਿੱਚ ਐਡ ਕਰ ਦਿੱਤਾ। ਇਹ ਟਰੈਕਟਰ ਆਪਾਂ ਨੂੰ ਮਿਲ ਜੂਗਾ 10,30,000 ਦਾ, ਮਾਨਤਾਨ ਹੋ ਜੂਗਾ ਮੌਕੇ 'ਤੇ ਜਦੋਂ ਆਪਾਂ ਜਾਵਾਂਗੇ, ਵੀਰ ਪੂਰਾ ਮਾਨਤਾਨ ਕਰ ਦੂਗਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਹੀ ਲਈ ਆ। ਟਰੈਕਟਰ ਦੇ ਨਾਲ ਜੋ ਵੀ ਹੈਗਾ, ਹੁੱਕ, ਡੰਡਾ, ਡਰਾਈਵਰ, ਛਤਰੀ, ਸਾਰਾ ਕੁਝ ਮਿਲੂਗਾ ਐਨ ਓਕੇ। ਤੇ ਮਿਲਦੇ ਅੱਗੇ ਵੀਡੀਓ ਕੰਟੀਨਿਊ ਦੇ ਵਿੱਚ। ਅੱਗੇ ਆ ਜੀ ਆਪਾਂ ਫਾਰਮ ਟਰੈਕ 45। ਇਹ ਕਿੰਨਾ ਮਾਡਲ ਆ ਵੀਰੇ?
ਇਹ 2009 ਮਾਡਲ ਹੈ ਜੀ।
2009।
ਹਾਂਜੀ।
ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ, ਇਹਦੇ ਟਾਇਰ ਤਾਂ ਜਮਾਂ ਹੀ ਨਵੇਂ ਲੱਗਦੇ ਵੀਰੇ ਹਨਾ, ਇਹ ਤਾਂ ਬ੍ਰਾਂਡ ਨਿਊ ਹੀ ਲੱਗਦੇ ਆ।
ਇਹਦੇ ਚਾਰੇ ਟਾਇਰ ਨਵੇਂ ਆ ਜੀ। ਹਾਂਜੀ।
ਇਹ ਤਾਂ ਜਮਾਂ ਹੀ ਆਪਣੇ ਆਲੂ ਵਾਲਾ ਮੇਰਾ ਵੀਰ ਜੇ ਕਿਸੇ ਨੂੰ ਚਾਹੀਦਾ, ਝੋਨਾ ਵੱਢ ਕੇ ਆਪਾਂ ਲਾਉਣੇ 13 6 28 ਦੇ ਟਾਇਰਾਂ 'ਚ।
ਹਾਂਜੀ। ਪੂਰਾ ਵਧੀਆ ਇੰਜਨ ਗੇਅਰ ਦਾ ਪੂਰਾ ਓਕੇ ਆ।
ਹਾਂ, ਓਕੇ ਆ ਜੀ ਟਾਇਰ।
ਹਾਂਜੀ, PB 29 ਦਾ ਨੰਬਰ ਹੈ ਇਹਦਾ ਵੀ, ਮੋਗੇ ਦਾ।
ਇਹ ਵੀ ਮੋਗੇ ਦਾ ਹੀ ਆ।
ਹਾਂਜੀ।
ਠੀਕ ਆ ਵੀਰੇ। ਲਓ ਜੀ, ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਇਹਦੀ ਵੀ। ਕਿਸੇ ਵੀ ਮੇਰੇ ਵੀਰ ਨੂੰ ਚਾਹੀਦਾ ਆ ਫਾਰਮ ਟਰੈਕ 45। ਇਹ ਫਾਰਮ ਟਰੈਕ ਓਰੀਜਨਲ ਹੀ ਆ ਨਾ ਫਾਰਮ ਟਰੈਕ ਜੀ?
ਹਾਂਜੀ ਹਾਂਜੀ, ਫਾਰਮ ਟਰੈਕ ਹੈ ਜੀ।
ਕਿਉਂਕਿ ਕਈਆਂ ਨੇ ਫੋਰਡ ਨੂੰ ਵੀ ਕਰਾਏ ਓਰੀਜਨਲ।
ਨਹੀਂ ਨਹੀਂ ਜੀ, ਓਰੀਜਨਲ ਫਾਰਮ ਟਰੈਕ 45।
ਪੇਂਟ ਪੂੰਟ ਓਰੀਜਨਲ ਆ ਜੀ?
ਹਾਂਜੀ।
ਠੀਕ ਆ ਵੀਰੇ, ਠੀਕ ਆ।
ਬਾਕੀ 9 ਮਾਡਲ ਆ, ਮਾੜਾ ਮੋਟਾ ਚਲੋ ਹੋ ਹੀ ਜਾਂਦਾ ਤੁਹਾਨੂੰ ਵੀ।
ਹਾਂ, 19 21 9 ਮਾਡਲ ਚ ਹੋ ਹੀ ਜਾਂਦਾ।
ਹਾਂਜੀ।
ਲਓ ਜੀ ਕਿਸਾਨ ਵੀਰੋ, ਆ ਜਾ ਉਧਰ ਦੀ ਨੂੰ ਤੁਸੀਂ। ਆ ਗਿਆ ਜੀ ਆਪਣਾ ਪਹਿਲੀ ਸ਼ੋਅ ਵਾਲਾ sonalika, ਜਿਹੜੀ ਸਿੱਧੀ ਸ਼ੋਅ ਚ ਆਉਂਦਾ ਸੀਗਾ ਹਨਾ ਜੀ।
ਹਾਂਜੀ।
60
ਇਹ 8 ਮਾਡਲ ਆ ਜੀ। ਇਹ 4 ਹੈ ਸਿਲੰਡਰ 4 ਚ ਆ, ਇਹ 14 ਦੇ ਟਾਇਰਾਂ ਵਾਲਾ 60 ਆ।
8 ਮਾਡਲ। ਅੱਛਾ, ਇਹ ਓਰੀਜਨਲ ਹੀ 14 ਟਾਇਰਾਂ ਚ ਆਇਆ ਸੀ।
ਇਹ ਓਰੀਜਨਲ ਹੀ 14 ਦੇ ਟਾਇਰਾਂ ਚ ਆਇਆ ਜੀ।
ਠੀਕ ਆ ਵੀਰੇ, ਠੀਕ ਆ। ਤੇ ਸਪੀਡਾਂ ਇਹਦੀਆਂ ਲੋ ਆ ਜੀ?
ਹਾਂਜੀ। ਹਾਈ ਲੋ ਜੀ।
ਹਾਈ ਲੋ, ਕਿਉਂਕਿ ਉਦੋਂ ਮੈਨੂੰ ਲੱਗਦਾ ਆਉਂਦੇ ਹੀ ਇਹ ਸੀ ਹਨਾ, ਉਦੋਂ ਰਿਵਾਜ ਹੀ ਇਹਦਾ ਸੀਗਾ।
ਹਾਈ ਲੋ ਹੀ ਆਉਂਦੇ ਸੀਗੇ ਜੀ। sonalika ਤਕਰੀਬਨ ਜਿਹੜੇ ਵਰਲਡ ਟਰੈਕ ਆ ਗਏ ਸੀਗੇ 14 15 ਚ, 13 ਜਾਂ 14 ਚ 3 ਸਪੀਡ।
ਹਾਂਜੀ ਹਾਂਜੀ,
ਉਦੋਂ ਬਾਅਦ ਜਿਹੜਾ ਦੂਸਰਾ ਟਰੈਕਟਰ ਆਇਆਗਾ, ਇਹ 20 ਚ ਹੀ ਆਇਆ ਹੈਗੇ 3 ਸਪੀਡ।
ਠੀਕ ਆ। ਕਿਉਂਕਿ ਹਾਂ, ਜਦੋਂ ਆਪਣੇ ਸੁਪਰ ਸੀਡਰ ਆਏ ਉਦੋਂ ਜ਼ਰੂਰਤਾਂ ਪਈਆਂ ਸਾਰੇ ਕਿਸਾਨ, ਉਦੋਂ ਫਿਰ ਰეკਮੈਂਡ ਕਰੇ ਇਹਨਾਂ ਨੇ।
ਹਾਂਜੀ।
4 ਸਿਲੰਡਰ ਇੰਜਨ ਆ। ਟਾਇਰ ਦਿਖਾ ਦੇ ਇਹਨਾਂ ਨੂੰ।
ਟਾਇਰ ਇਹਦੇ ਹੋਣਗੇ 30 ਕੁ ਪੈਸੇ ਹੈ ਨਾ, 30 35 ਪੈਸੇ, ਹਾਂ।
35 ਕੁ ਪੈਸੇ ਬਸ।
ਤੇ ਅਗਲੇ ਟਾਇਰ ਵੀ ਇੰਨੇ ਹੀ ਆ। ਤੇ ਹਾਈ ਲੋ ਟਰੈਕਟਰ ਦੀ ਕੰਡੀਸ਼ਨ, ਇੰਜਨ ਲਿਫਟ ਦੀ ਗਾਰੰਟੀ ਹੈ ਜੀ?
ਇੰਜਨ ਗੇਅਰ ਪੂਰਾ ਵਧੀਆ, ਸਾਰਾ ਟਰੈਕਟਰ ਜੈਨੂਅਨ ਹੈ ਜੀ। ਤੇ ਪਹਿਲੇ ਨਾਂ ਦਾ ਟਰੈਕਟਰ ਹੈ, PB 66 ਨੰਬਰਾਂ ਨਿਹਾਲ ਸਿੰਘ ਵਾਲੇ ਦਾ।
ਪੂਰਾ ਮਤਲਬ ਠੀਕ ਹੈ ਵੀਰ ਜੀ।
ਹਾਂਜੀ
ਵੀ ਗਾਂਹ ਜਿਹੜੇ ਵੀਰ ਨੇ ਲੈਣਾ ਉਹਦਾ ਦੂਜੇ ਸਾਈਡ ਹੀ ਹੈ ਨਾ, ਦੂਜਾ ਨੰਬਰ ਹੀ ਹੋਊ।
ਹਾਂ, ਦੂਜੇ ਨਾਲ ਹੀ ਜਾਊਗਾ ਜੀ।
ਹਾਂ, ਫਸਟ ਓਨਰ ਟਰੈਕਟਰ ਆ, ਪੰਜਾਬ ਨੰਬਰ ਆ, ਇੰਜਨ ਗੇਅਰ ਲਿਫਟ ਦਾ ਵੀਰਾ ਕਹਿੰਦਾ ਵੀ ਓਕੇ ਆ ਟਰੈਕਟਰ।
ਹਾਂਜੀ,
ਤੇ ਤੁਸੀਂ ਇਹ ਜੇ ਲੈਣਾ ਟਰੈਕਟਰ ਤੇ ਵੀਰੇ ਨਾਲ ਕੰਟੈਕਟ ਕਰ ਸਕਦੇ ਹੋ। ਟਰੈਕਟਰਾਂ ਦੇ ਦਰਸ਼ਨ ਚਾਰਾਂ ਦੇ ਕਰ ਲਏ ਆ ਤੇ ਵੀਰੇ ਦਾ ਨੰਬਰ ਮੈਂ ਡਿਸਪਲੇ ਤੇ ਲਾ ਦੂੰਗਾ। ਇਹ ਮੋਗੇ sonalika ਏਜੰਸੀ ਦੇ ਵਿੱਚ ਇਹ ਚਾਰੇ ਟਰੈਕਟਰ ਖੜੇ ਆ। ਕਿਸੇ ਵੀ ਮੇਰੇ ਵੀਰ ਨੂੰ ਇਹ ਚਾਹੀਦੀ ਹੋਣ sonalika Eicher, ਆ ਜਾਓ ਵੀਰੇ, ਆਈਸ਼ਰ ਫਾਰਮ ਟਰੈਕ ਜੌਂਡੀਅਰ 5405 4x4। ਕਿਸੇ ਵੀ ਮੇਰੇ ਵੀਰ ਭਰਾ ਨੂੰ ਇਹ ਟਰੈਕਟਰ ਚਾਹੀਦੇ ਹੋਣ, ਤੁਸੀਂ ਮੋਗੇ sonalika ਏਜੰਸੀ ਚ ਆ ਕੇ ਤੇ ਖਰੀਦ ਸਕਦੇ ਹੋ। sonalika ਏਜੰਸੀ ਇਹਨਾਂ ਨੂੰ ਦਿਖਾ ਦੇ। ਵੀਰ ਜੀ, ਇੱਕ ਵਾਰੀ ਐਡਰੈਸ ਮਾੜਾ ਦੱਸ ਦਿਓ, ਨੰਬਰ ਬੋਲ ਕੇ ਵੀ ਦੱਸ ਦਿਓ।
ਐਡਰੈਸ ਹੈਗਾ ਜੀ ਆਪਣਾ MS Dhaliwal tractors, Kotkapura road, near over bridge, Moga ਜੀ।
ਠੀਕ ਆ ਵੀਰ ਜੀ।
ਹਾਂਜੀ, ਕੰਟੈਕਟ ਨੰਬਰ ਹੈਗਾ ਜੀ 94638 94872, ਇੱਕ ਹੈਗਾ ਜੀ 75893 14258 ਜੀ।
ਤੇ ਹਾਂਜੀ, ਤੇ ਇਹ ਵਾਲੇ ਨੰਬਰ ਡਿਸਪਲੇ ਤੇ ਵੀ ਚੱਲਦੇ ਹੋਣਗੇ, ਤੁਸੀਂ ਜਦੋਂ ਮਰਜ਼ੀ ਇੱਥੋਂ ਆ ਕੇ ਟਰੈਕਟਰ ਖਰੀਦ ਸਕਦੇ ਹੋ। ਦਓ ਆਗਿਆ, ਮਿਲਦੇ ਹਾਂ ਅਗਲੀ ਵੀਡੀਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। sonalika ਨੂੰ ਪਿਆਰ ਕਰਨ ਵਾਲੇ ਵੀਰ ਨਾ ਬਹੁਤ ਮੈਨੂੰ ਫੋਨ ਕਰਦੇ ਹੁੰਦੇ ਆ ਤੇ ਕਹਿੰਦੇ ਹੁੰਦੇ ਆ ਵੀ ਤੂੰ ਨਾ ਕਦੇ sonalika ਦੀ ਤਾਰੀਫ ਨਹੀਂ ਕਰੀ ਜਾਂ ਤੂੰ ਕਦੇ ਬਹੁਤ ਘੱਟ ਬੋਲਦਾ sonalika ਬਾਰੇ। ਲਓ ਜੀ, ਮੈਨੂੰ ਬੋਲਣ ਦੀ ਲੋੜ ਹੀ ਨਹੀਂ ਪਈ। ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਤੇ ਹੁਣ ਫੇਰ ਦੱਸਦਾ, sonalika ਦੀ ਤਾਰੀਫ ਪੂਰੇ ਇੰਡੀਆ 'ਚ ਉੱਦਾਂ ਹੀ ਹੋ ਗਈ। CRD 75 HP ਇਹਨਾਂ ਦਾ ਪਹਿਲੇ ਨੰਬਰ 'ਤੇ ਆਇਆ sonalika ਦਾ। ਤੇ ਪਾ ਲਓ ਲੁੱਡੀਆਂ, ਪਾ ਲਓ ਭੰਗੜੇ, ਮੈਂ ਕਹਿੰਦਾ ਜੀ ਸਿਰਾ ਲੱਗ ਗਿਆ ਸਿਰਾ। ਹੁਣ ਖੁਸ਼ ਹੋ? ਮੇਰੇ ਤਾਰੀਫ ਕਰਨ ਦੀ ਲੋੜ ਹੀ ਨਹੀਂ ਪਈ, ਜਿਹੜੀ ਚੀਜ਼ ਵਧੀਆ ਹੋਊਗੀ ਉਹਦੀ ਤਾਰੀਫ ਆਪੇ ਹੀ ਹੋ ਜਾਣੀ ਹੈ। ਪਹਿਲੇ ਨੰਬਰ 'ਤੇ ਆਇਆ 65 HP CRD ਦੇ ਵਿੱਚ sonalika। Sonalika ਵਾਲੇ ਵੀਰ ਨਾ ਬਹੁਤ ਝੁਰਦੇ ਹੁੰਦੇ ਸੀ ਵੀ ਸਾਡੇ ਟਰੈਕਟਰ ਦੀ ਤਾਰੀਫ ਨਹੀਂ ਹੁੰਦੀ, ਇਹ ਪਿੱਛੇ ਰਹਿ ਗਿਆ, ਇੱਦਾਂ ਆ ਉੱਦਾਂ ਆ। ਮੈਂ ਕਹਿੰਦਾ ਹੁਣ ਪਰਵਾਹ ਨਾ ਕਰੋ, ਤੁਹਾਡਾ ਟਰੈਕਟਰ ਪਿੱਛੇ ਨਹੀਂ ਰਿਹਾ, ਅੱਗੇ ਹੀ ਲੰਘ ਗਿਆ। ਕਰ ਦਿਓ ਪਾਰਟੀਆਂ ਸ਼ਾਲਟੀਆਂ, ਵੜ ਦਿਓ ਲੰਡੂ, ਹੈਂ, ਪਾ ਲਓ ਧਮਾਲਾਂ। ਅਤੇ ਆਹ ਟਰੈਕਟਰ ਇਹਨਾਂ ਦਾ ਨਵਾਂ ਆਇਆ, ਇਹ ਵੀ ਇਹਨਾਂ ਨੇ ਨਾ 2 ਸਿਲੰਡਰ ਸੀਗਾ 34 HP ਦੇ ਵਿੱਚ, ਇਹਨਾਂ 3 ਸਿਲੰਡਰ ਕਰਤਾ 730 ਨੂੰ। ਤੇ ਲਓ ਜੀ, ਲਵ you ਸਾਰਿਆਂ ਨੂੰ, ਖੁਸ਼ ਹੋਣ, ਨਜ਼ਾਰੇ ਪੂਰੇ।